ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ
ਕਹਾਂ ਗਏ?
ਕਹਾਂ ਗਏ, ਕਹਾਂ ਗਏ ਬਾਬਾ
ਬੋਲਤੇ ਤੇ ਕਹਾਂ ਗਏ?
ਦੇਹੀ ਕੇ ਸੰਗ ਰਹਤੇ, ਦੇਹੀ ਕੇ ਸੰਗ ਰਹਤੇ, ਸੁਰਤ ਮਾਹੇ ਜੋ ਨਿਰਤੇ ਕਰਤੇ। ਸੁਰਤ ਮਾਹੇ ਨਗਰ ਇੱਕ ਬੂੰਦ ਨਾ ਬਰਖੈ। ਗਗਨ ਨਗਰ ਇੱਕ ਬੂੰਦ ਨਾ ਬਰਖੈ, ਨਾਦ ਕਹਾ ਜੋ ਸਮਾਨਾ, ਨਾਦ ਕਹਾ ਜੋ ਸਮਾਨਾ। ਪਾਰਬ੍ਰਹਮ ਪਰਮੇਸ਼ਰ ਮਾਧੋ, ਪਾਰਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੈ ਸਿਧਾਨਾ। ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ? ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ? ਦੇਹੀ ਕੇ ਸੰਗ ਰਹਤੇ, ਦੇਹੀ ਕੇ ਸੰਗ ਰਹਤੇ, ਕਹਾਂ ਗਏ ਬਾਬਾ, ਕਹਾਂ ਗਏ, ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ? ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ?
ਬਜਾਵਣ ਹਾਰੋ ਕਹਾ ਗਇਓ। ਬਜਾਵਨ ਹਾਰੋ ਕਹਾ ਗਇਓ, ਜਿਨ ਇਹੋ ਮੰਦਰ ਕੀਨਾ, ਜਿਨ ਇਹੋ ਮੰਦਰ ਕੀਨਾ। ਸਾਖੀ ਸ਼ਬਦ ਸੁਰਤ ਨਹੀਂ ਉਪਜੈ। ਸਾਖੀ ਸ਼ਬਦ ਸੁਰਤ ਨਹੀਂ ਉਪਜੈ, ਖਿੰਚ ਤੇਜ ਸਭ ਲੀਨਾ। ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ? ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ? ਦੇਹੀ ਕੇ ਸੰਗ ਰਹਤੇ, ਦੇਹੀ ਕੇ ਸੰਗ ਰਹਤੇ, ਸੁਰਤ ਮਾਹੇ ਜੋ ਨਿਰਤੇ ਕਰਤੇ, ਸੁਰਤ ਮਾਹੇ ਜੋ ਨਿਰਤੇ ਕਰਤੇ, ਕਥਾ ਬਾਰਤਾ ਕਹਤੇ। ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ? ਕਹਾਂ ਗਏ, ਕਹਾਂ ਗਏ ਬਾਬਾ ਬੋਲਤੇ ਤੇ ਕਹਾਂ ਗਏ? ਸ਼ਰਵਨਨ ਬਿਕਲ ਭਏ ਸੰਗ ਤੇਰੇ। ਸ਼ਰਵਨਨ ਬਿਕਲ ਭਏ ਸੰਗ ਤੇਰੇ, ਇੰਦਰੀ ਕਾ ਬਲ ਥਾਕਾ।
ਇੰਦਰੀ ਕਾ ਬਲ ਥਾਕਾ। ਚਰਨ ਰਹੇ ਕਰ ਢਰਕ ਪਰੇ ਹੈ। ਚਰਨ ਰਹੇ ਕਰ ਢਰਕ ਪਰੇ ਹੈ, ਮੁਖੋਂ ਨਾਨਕ ਸਹਿ ਬਾਤਾ। ਕਹਾਂ ਗਏ, ਕਹਾਂ ਗਏ ਬਾਬਾ, ਬੋਲਤੇ ਤੇ ਕਹਾਂ ਗਏ? ਕਹਾਂ ਗਏ, ਕਹਾਂ ਗਏ ਬਾਬਾ, ਬੋਲਤੇ ਤੇ ਕਹਾਂ ਗਏ? ਦੇਹੀ ਕੇ ਸੰਗ ਰਹਤੇ, ਦੇਹੀ ਕੇ ਸੰਗ ਰਹਤੇ, ਕਹਾਂ ਗਏ, ਕਹਾਂ ਗਏ, ਕਹਾਂ ਗਏ, ਕਹਾਂ ਗਏ ਬਾਬਾ, ਬੋਲਤੇ ਤੇ ਕਹਾਂ ਗਏ? ਕਹਾਂ ਗਏ, ਕਹਾਂ ਗਏ ਬਾਬਾ, ਬੋਲਤੇ ਤੇ ਕਹਾਂ ਗਏ? ਥਾਕੇ ਪੰਚ ਦੂਤ ਸਭ ਤਸਕਰ, ਥਾਕੇ ਪੰਚ ਦੂਤ ਸਭ ਤਸਕਰ, ਆਪ ਆਪਣੇ ਭ੍ਰਮ ਤੇ, ਆਪ ਆਪਣੇ ਭ੍ਰਮ ਤੇ। ਥਾਕਾ ਮਨ ਕੁੰਚਰ ਉਰ ਥਾਕਾ, ਥਾਕਾ ਮਨ ਕੁੰਚਰ ਉਰ ਥਾਕਾ, ਤੇਜ ਸੂਤ ਧਰ ਰਮਤੇ। ਕਹਾਂ ਗਏ, ਕਹਾਂ ਗਏ ਬਾਬਾ, ਬੋਲਤੇ ਤੇ ਕਹਾਂ ਗਏ? ਕਹਾਂ ਗਏ, ਕਹਾਂ ਗਏ ਬਾਬਾ, ਬੋਲਤੇ ਤੇ ਕਹਾਂ ਗਏ?
ਮਿਰਤਕ ਭਏ ਦਸੈ ਬੰਦ ਛੂਟੇ। ਮਿਰਤਕ ਭਏ ਦਸੈ ਬੰਦ ਛੂਟੇ, ਮਿੱਤਰ ਭਾਈ ਸਭ ਛੋਰੇ। ਮਿੱਤਰ ਭਾਈ ਸਭ ਛੋਰੇ। ਕਹਿਤ ਕਬੀਰਾ ਜੋ ਹਰ ਧਿਆਵੈ। ਕਹਿਤ ਕਬੀਰਾ ਜੋ ਹਰ ਧਿਆਵੈ, ਜੀਵਤ ਬੰਧਨ ਛੋਰੇ।
ਕਹਾਂ ਗਏ, ਕਹਾਂ ਗਏ ਬਾਬਾ, ਬੋਲਤੇ ਤੇ ਕਹਾਂ ਗਏ? ਕਹਾਂ ਗਏ, ਕਹਾਂ ਗਏ ਬਾਬਾ, ਬੋਲਤੇ ਤੇ ਕਹਾਂ ਗਏ?
ਦੇਹੀ ਕੇ ਸੰਗ ਰਹਤੇ, ਦੇਹੀ ਕੇ ਸੰਗ ਰਹਤੇ, ਸੁਰਤ ਮਾਹੇ ਜੋ ਨਿਰਤੇ ਕਰਤੇ, ਸੁਰਤ ਮਾਹੇ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ।
ਕਹਾਂ ਗਏ, ਕਹਾਂ ਗਏ ਬਾਬਾ, ਬੋਲਤੇ ਤੇ ਕਹਾਂ ਗਏ?
ਕਹਾਂ ਗਏ,
ਕਹਾਂ ਗਏ ਬਾਬਾ, ਬੋਲਤੇ ਤੇ ਕਹਾਂ ਗਏ?
ਬੋਲਤੇ ਤੇ
ਕਹਾਂ ਗਏ?
ਬੋਲਤੇ ਤੇ ਕਹਾਂ ਗਏ?